ਕਟਨ 2023 ਦੀ ਹੈ ਜੀ 5ਵੇਂ ਮਹੀਨੇ ਦੀ ਤੇ ਬੇਟੀ ਦੀ ਮੌਤ ਹੋ ਜਾਂਦੀ ਹੈ ਜੀ ਪਾਸਟਰ ਜਸ਼ਨ ਗਿਲਿਆ ਰਹਹੀ ਜੀ ਪਿੰਡ ਬਲਖੈਰ ਦਾ ਤੇ ਅਦੇ ਚਰਚ ਵਿੱਚ ਬੇੜੀ ਸਾਰਾ ਪਰਿਵਾਰ ਸਾਡਾ ਜਾਂਦਾ ਰਿਹਾ ਜੀ ਔਰ ਇਹਨੇ ਆਪਣੀ ਮੇਰੀ ਬੇਟੀ ਨੂੰ ਆਪਣੇ ਝਾਸੇ ਵਿੱਚ ਲੈ ਕੇ ਉਹਦੇ ਨਾਲ ਰੇਪ ਕਰਦਾ ਰਿਹਾ ਔਰ ਉਹਨੂੰ ਗਰਭ ਪਾਤ ਉਹਦਾ ਕਲਮੰਤਕੌਰ ਪਿੰਡ ਗੋਤ ਕੋਕਰ ਦੀ ਰਹਿਣ ਵਾਲੀ ਹੈ ਜੀ ਜਿਹਦੇ ਕੋਲੋਂ ਕਰਾਇਆ ਜੀ ਔਰ ਪੁਲਸ ਵਾਲੇ ਅਜੇ ਤੱਕ ਉਹਦਾ ਨਾਮ ਜਿਹੜਾ ਯੂ ਪਰਚੇ ਵਿੱਚ ਨਹੀਂ ਕਰ ਰਹੇ ਜੀ ਉਹਦੇ ਵਾਸਤੇ ਅੱਜ ਆਏ ਆ ਜੀ ਆਪਾਂ ਵੀ ਉਹਦਾ ਨਾਮ ਜਿਹੜਾ ਵਿੱਚ ਲਿਖਾਇਆ ਜਾਏਗੀ ਕੁਲਵੰਤ ਕੋਰ ਦਾ ਉਸ ਤੋਂ ਬਾਅਦ ਕੀ ਫਾਦਰ ਪੜਾਏਗਾ ਨਹੀਂ ਨਹੀਂ ਹਜੇ ਤੱਕ ਪਾਸਟਰ ਫਰਿਆ ਨਹੀਂ ਗਿਆ ਜੀ ਹੁਣ ਐਸਐਸਪੀ ਸਾਹਿਬ ਨੇ ਸਾਨੂੰ ਸਦਵਾ ਆਪੀ ਆਪਣੀਆਂ ਆਪਾਂ ਟੀਮਾਂ ਗਠਨ ਕੀਤੀਆਂ ਨੇ ਜੀ ਜਿਹੜੀਆਂ ਉਹਨੂੰ ਜੰਮੂ ਵਿੱਚ ਫਰਨ ਵਾਸਤੇ ਗਈਆਂ ਦੀਆਂ ਨੇ ਜੀ ਹੁਣ ਸਾਨੂੰ ਐਸਐਸਪੀ ਸਾਹਿਬ ਕੋਲੋਂ ਉਮੀਦ ਆ ਪੀ ਜਲਦੀ ਤੋਂ ਜਲਦੀ ਪਾਸਟਰ ਨੂੰ ਗ੍ਰਿਫਤਾਰ ਕਰ ਲੈਣਗੇ ਮੁਖੀ ਬਣਾਉਂਦਾ ਮਤਲਬ ਗਿਆ ਹੋਰ ਕਿਹੜੀ ਆ ਉਹ ਦੂਜੇ ਇਹਨਾਂ ਦੂਜੇ 3 ਦਾ ਸੈਟ ਦਾ ਜਿਹੜਾ ਮੁਖੀ ਹੋਰ ਮਤਲਬ ਗਿਆ ਨੀਓ ਕੋਈ ਨਹੀਂ ਸਰ ਕਿੰਨੇ ਅਸਤ ਜੋ ਮੇਰਾ ਕਰੇ ਅਧਿਕਾਰ ਜੋ ਮੇਰੇ ਬਰ ਕੋਲ ਕੇ ਬੋਲੋ ਜੀ ਦੇਖੋ ਮੈਂ ਮੈਨੂੰ ਤੇ ਹੁਣ ਪਤਾ ਨਹੀਂ ਕਿੰਨਾ ਟਾਈਮ ਕਿਉਂ ਲੱਗਿਆ ਤੁਹਾਡੀ ਇੰਨਾ ਟਾਈਮ ਜੀ ਪਹਿਲੇ ਜਿਹੜੇ ਐਸ ਐਚ ਓ ਸੀ ਐਸ ਐੀ ਰਵਿੰਦਰ ਕਮਾਲ ਹੀ ਜਤਿੰਦਰ ਜੋਤੀ ਹੀ ਐਸ ਐਚ ਓ ਐਸ ਐਸ ਪੀ ਡੀ ਐਸ ਪੀ ਹੀ ਮੰਗਲ ਸਿੰਘ ਇਹਨਾਂ ਨੇ ਜੀ ਸਿੱਧੀ ਗੱਲ ਹੈ ਜੀ ਪੈਸਾ ਖਾਦਾ ਤੁਸੀਂ ਮੈਨਾਂ ਕੋਲੋਂ ਜਾਂਦਾ ਸੀ ਇਹ ਮੈਨੂੰ ਦਬਕੇ ਉਦੋਂ ਮਾਰਦੇ ਸੀ ਵੀ ਤੂੰ ਰਾਜੀਨਾਮਾ ਕਰ ਜੀ ਤੇ ਇਹਨਾਂ ਨੇ ਕੋਈ ਮੇਰੀ ਸੁਣਵਾਈ ਨਹੀਂ ਕੀਤੀ ਜਦ ਕਿ ਮੈਂ ਆਪਣੇ ਤੌਰ ਤੇ ਫੇਰ ਦੁਬਾਰਾ ਹੁਣ ਆਪਣੇ ਤੌਰ ਤੇ ਜੰਮੂ ਜਾਂਦਾ ਰਿਆਂ ਜੀ ਉੱਥੇ ਉਹਨਾਂ ਦੀਆਂ ਪਾਸਟਰਾਂ ਦੀਆਂ ਜਿਹੜੀਆਂ ਵੀਡੀਓ ਮੈਂ ਬਣਾ ਕੇ ਲਿਆਂਦੀਆਂ ਔਰ ਉਹਨਾਂ ਦੀਆਂ ਨੈਟ ਤੇ ਜਿਹੜੀਆਂ ਉਹਨਾਂ ਨੇ ਵੀਡੀਓ ਪਾਈਆਂ ਉਹ ਦਿਖਾਈਆਂ ਮੈਂ ਪੁਲਿਸ ਨੂੰ ਆਣ ਕੇ ਪੁਲਿਸ ਵਾਲਿਆਂ ਨੂੰ ਦਿਨਾਂ ਲੱਗਦੇ ਐਸਐਚਓ ਸਾਹਿਬ ਨੂੰ ਮੈਂ ਦਿਖਾਈਆਂ 4 ਤਰੀਕ ਤੇ ਮੇਰਾ ਨਾਮ ਸਿਮਰਜੀਤ ਸਿੰਘ ਮਾਲ ਹੈ ਜੀ ਮੈਂ ਮਹੂਲੀ ਤੋਂ ਰਹਿਣ ਵਾਲਾ ਇਹ ਜਿਹੜਾ ਇਹਨਾਂ ਨੇ ਅਪਰੋਚ ਕੀਤੀ ਸੀ ਸਰ ਮੇਰੀ ਹੈਲਪ ਕੀਤੀ ਜਾਵੇ ਘਟਨਾ ਇਹ ਸੀਗੀ ਜਿਹੜੀ ਦਿਨਾਲਗਰ ਕੁੜੀ ਪੜਦੀ ਸੀ BCA ਦੇ ਲਾਸਟ ਇਗਜ਼ਾਮ ਸੀਗਾ ਜਿਹੜਾ ਕਿ ਜਸ਼ਨ ਗਿੱਲ ਪਾਸਟਰ ਸੀਗਾ ਉਹ ਕੁੜੀ ਨਾਲ ਬਲਤਕਾਰ ਕਰਦਾ ਰਿਹਾ ਰਿਲੇਸ਼ਨ ਬਣਾਉਣ ਦਾ ਰਿਹਾ ਤੇ ਜਿਹੜੀ ਕਿ ਉਹ ਕੁੜੀ ਆਪਣੇ ਘਰ ਦੇ ਨਾਲ ਉਹਨੂੰ ਡਰਾਉਂਦਾ ਰਿਹਾ ਡਰਾਉਣ ਤੋਂ ਬਾਅਦ ਵੀ ਤੇਰੇ ਘਰ ਤੋਂ ਮਾਰ ਦਿੱਤਾ ਜਾਊਗਾ ਤੇਰੇ ਭਰਾ ਨੂੰ ਮਾਰ ਦਿੱਤਾ ਜਾਊਗਾ ਤੇ ਫਿਰ ਜਿਹੜਾ ਜਸ਼ਨ ਗਿੱਲ ਹੈ ਫਿਰ ਉਹਨੇ ਪਰਚਾ ਦਰਜ ਨਹੀਂ ਕਰਾਉਂਦਾ ਜਦੋਂ ਹਸਪੀਟਲ ਪ੍ਰੈਗਨੈਂਟ ਹੋ ਜਾਂਦੀ ਏ ਕੁੜੀ ਤੇ ਹਸਪੀਟਲ ਲਈ ਉਹਨੂੰ ਇੱਕ ਪ੍ਰਾਈਵੇਟ ਹਸਪੀਟਲ ਤੇ ਲੈ ਕੇ ਜਾਂਦੇ ਆ ਪ੍ਰਾਈਵੇਟ ਜਿਹੜੀ ਕਲਵੰਤ ਕੌਰ ਦਾ ਹਸਪੀਟਲ ਸੀਗਾ ਕਿਸੇ ਪਿੰਡ 'ਚ ਸੀਗਾ ਉਹਨੇ ਆਪਣੇ ਘਰ 'ਚ ਖੋਲ ਰੱਖਿਆ ਸੀਗਾ ਉਤੋਂ ਬਾਅਦ 'ਚ ਉਹ ਕੁੜੀ ਦਾ ਅਬੋਰਸ਼ਨ ਹੋ ਜਾਂਦਾ ਜਦੋਂ ਅਬੋਰਸ਼ਨ ਤੋਂ ਬਾਅਦ ਕੁੜੀ ਨੂੰ ਹਸਪੀਟਲ ਤੇ ਆਪਣੇ ਘਰ ਆ ਕੇ ਦੱਸਦੀ ਮੇਰਾ ਅਬੋਰਸ਼ਨ ਕਰਾਇਆ ਉਤੋਂ ਬਾਅਦ ਦੋ ਨਾਲ ਹੀ ਇੱਕ ਦਿਨ ਬਾਅਦ ਦੋ ਦਿਨ ਬਾਅਦ ਉਹਦੀ ਬਲੀਡਿੰਗ ਸ਼ੁਰੂ ਹੋ ਜਾਂਦੀ ਏ ਪੇਨ ਹੋ ਜਾਂਦਾ ਪੇਨ ਹੋਣ ਤੋਂ ਬਾਅਦ ਵੱਡੇ ਹਸਪੀਟਲ ਲੈ ਕੇ ਜਾਂਦੇ ਆ ਉੱਥੋਂ ਦੇ ਅਧਿਕਾਰੀਆਂ ਨੂੰ ਜਿਹੜੇ ਡਾਕਟਰ ਵੀ ਸੀਗੇ ਉਹਨਾਂ ਨੇ ਰੋੜ ਮਰੋੜ ਕੇ ਇਹਨਾਂ ਦਾ ਜਿਹੜੀ ਪੋਸਟ ਮਾਰਟ ਰਿਪੋਰਟ ਸੀਗੀ ਜਿਹੜਾ ਦੂਜੀ ਕਲਵੰਤਪੌਰ ਦਾ ਨਾਂ ਕੱਢ ਦਿੱਤਾ ਸੀਗਾ ਕਿਉਂਕਿ ਉਹ ਤਾਂ ਆਪਣੇ ਘਰ ਚ ਹੀ ਕੋਈ ਚਲਾਉਂਦੀ ਸੀਗੀ ਜਿਹੜਾ ਆਪਣਾ ਹਸਪੀਟਲ ਤੋਂ ਘਰ ਤੇ ਚਲਾ ਰਹੀ ਸੀਗੀ ਜਿਹੜਾ ਕਿ ਉਹ ਜਸ਼ਨ ਗਿੱਲ ਦਾ ਐਡਾਕ ਮਤਲਬ ਰਤਬਾ ਬਣਾ ਰੱਖਿਆ ਗੁਰਦਾਸਪੁਰ ਚ ਕਿ ਮੈਨੂੰ ਸਾਰਾ ਪ੍ਰਸ਼ਾਸਨ ਮੇਰੀ ਜੇਬ ਚ ਹੈ ਤੇ ਇਹਨਾਂ ਨੂੰ ਰੰਕਾ ਕੇ ਇਹ ਬੰਦੇ ਦੀ ਪਹਿਲਾਂ ਜੋ ਐਸਐਚਓ ਜਤਿੰਦਰ ਜੋਤੀ ਜੀ ਜਿਹੜੇ ਦਿਨਾਂ ਲਗੜ ਥਾਣੇ ਦੇ ਸੀਗੇ ਇਹਨਾਂ ਦੀ ਕਿਸੇ ਨੇ ਬਾਹ ਨਹੀਂ ਫੜੀ ਕਿ ਬਲਵੀਰ ਸਿੰਘ ਸੀਗੀ ਇਹਨਾਂ ਨੇ ਕਿਸੇ ਦੀ ਬਾਹ ਨਹੀਂ ਫੜੀ ਵਿੱਚ ਡੀਐਸਪੀ ਇਨਵੋਲਵ ਸੀ ਜੰਮੂ ਦੇ ਐਸਪੀ ਸੀਗੇ ਜਿਨ੍ਹਾਂ ਨੇ ਇਹਨੂੰ ਦੱਬ ਕੇ ਡਰਾਉਣਾ ਧੰਗਾਉਣਾ ਸ਼ੁਰੂ ਕਰ ਦਿੱਤਾ ਉਹ ਤੋਂ ਬਾਅਦ ਇਹ ਬੰਦਾ ਘਰ ਤੋਂ ਬੇਕਾਰ ਹੋ ਗਿਆ ਘਰ ਛੱਡ ਕੇ ਬਾਹਰ ਕਿਤੇ ਰਹਿਣ ਲੱਗ ਗਿਆ ਤੇ ਘਰ ਦੀ ਬਜਾਰੇ ਦੀ ਹਾਲਾਤ ਕੁਛ ਐਦਾਂ ਦੇ ਹੋ ਗਏ ਕਿ ਜਿਹੜਾ ਗਰਦਾਸਪੁਰ ਛੱਡਣਾ ਕਿ ਡਰਦਾ ਡਰਦਾ ਰਿਹਾ ਬੰਦਾ ਡਰਨ ਤੋਂ ਬਾਅਦ ਇਹਨੇ ਤੱਕੇ ਖਾਣ ਤੋਂ ਬਾਅਦ ਚਲੋ ਮੇਰੇ ਨਾਲ ਅਪਰੋਚ ਕੀਤੀ ਕਿ ਭਾਈ ਸਾਹਿਬ ਮੇਰੇ ਨਾਲ ਤੱਕਾ ਹੋਇਆ ਵੀ ਐਦਾਂ ਐਦਾਂ ਵੀ ਤੁਸੀਂ ਜਿਹੜਾ ਕੁੜੀ ਨੂੰ ਇਨਸਾਫ ਦੋਏ ਬਲਜਿੰਦਰ ਪਾਸਟਰ ਜਿਹੜਾ ਜੇਲ੍ਹ ਭੇਜਿਆ ਜੀ ਉਹਨੂੰ ਸਜ਼ਾ ਉਮਰ ਕੈਦ ਹੋਈ ਹੈ ਕਹਿੰਦੇ ਭਾਈ ਮੇਰੀ ਫੈਲਪ ਕੀਤੀ ਜਾਵੇ ਇਹਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ ਇਹ ਆਮ ਘੁੰਮਦਾ ਪਿਆ ਸ਼੍ਰੀ ਆਮ ਘੁੰਮਦਾ ਗੁਰਦਾਸਪੁਰ ਚਰਚ ਲਾਉਣ ਦਾ ਜੰਮੂ ਚਰਚ ਲਾਉਣ ਦਾ ਇਹ ਬੰਦਾ ਜਸ਼ਨ ਗਿੱਲ ਜਿਹੜਾ ਹੁਣ ਉਹ ਤੋਂ ਬਾਅਦ ਮਤਲਬ ਆਪਣੇ ਭਤੀਜੀ ਨੂੰ 에어ਪੋਰਟ ਤੇ ਛੱਡਣ ਜਾਂਦਾ ਜਦ ਕਿ ਪੁਲਿਸ ਨੂੰ ਪਤਾ ਸੀਗਾ ਸਾਰਾ ਕੁਝ ਉਹ ਫਿਰ ਵੀ ਜਦੋਂ ਭਾਈ ਸਾਹਿਬ ਨੇ ਅਪਰੋਚ ਕੀਤੀ ਕਿ ਉਹ ਬੰਦਾ ਜੰਮੂ ਹੈ ਜੰਮੂ ਤੋਂ ਬਾਅਦ ਵੀ ਉਹਨੂੰ ਅਰੈਸਟ ਨਹੀਂ ਕੀਤਾ ਗਿਆ ਸੀ ਜਿਹੜਾ ਜੋਤੀ ਜੀ ਸੀਗਾ ਉਹ ਤੇ ਉਲਟਾ ਡਰਾਣਾ ਧਮਗਾਣਾ ਸ਼ੁਰੂ ਕਰਦਾ ਸੀਗਾ ਜੀ ਇੱਕ ਕੁੜੀ ਦੀ ਇਹ ਸੀਗੀ ਜੀ 21 A 21 A ਸੀਗੂ ਸਟੇਮ ਜੀ ਇੱਕ ਸਵਾਲ ਦਾ ਜਵਾਬ ਚਾਹੀਦਾ ਜੀ ਜਿਹੜਾ ਪਰਸ਼ਾਪ ਜਦੋਂ ਰੇਪ ਕੇਸ ਹੁੰਦਾ ਇਹ ਰੇਪ ਇਸ ਬਾਅਦ ਚ ਪਿੰਦੇ ਪਹਿਲੇ ਅਰੈਸਟ ਕੀਤੇ ਜਾਂਦੇ ਆ ਇਸ ਕੇਸ ਦੇ ਵਿੱਚ ਪ੍ਰਸ਼ਾਸਨ ਨੇ ਫੇਲਿਅਰ ਕੋ ਕੀਤੀ ਆ ਕਿ ਇਹ ਕੁੜੀ ਦਾ ਮਰਦਰ ਵੀ ਹੋ ਜਾਂਦਾ ਹੈ ਦੋ ਪਿਤਾ ਕਰਿਆ ਤੇ ਇਸੋ ਐ ਤੱਕ 2 ਸਾਲ ਜਿਹੜੇ ਆ ਇਹਨੂੰ ਕਿਦਾਂ ਦੇਖੋ ਜੀ ਉਸ ਟਾਈਮ ਜਿਹੜੇ ਇਨਸਪੈਕਟਰ ਸਾਹਿਬ ਸੀ ਦੀਨਾ ਨਗਰ ਦੇ ਜਤਿੰਦਰ ਜੋਤੀ ਜੀ ਇਹਨਾਂ ਦੀ ਮਤਲਬ ਬਾਹ ਫੜੀ ਨਹੀਂ ਪਰਚਾ ਵੀ ਘਟੋ ਘਟਾ ਇਹਨਾਂ ਨੇ 65 ਦਿਨ ਤੱਕ ਇਹ ਖਾ ਕੇ ਚਲੋ ਪਰਚਾ ਦਰਜ ਹੋ ਜਾਂਦਾ ਪਰਚਾ ਦਰਜ ਹੋਣ ਤੋਂ 376 304 ਧਾਰਾ ਲਾ ਦਿੱਤੀ ਗਈ ਹੈ ਜਦ ਕਿ ਉਹ ਕੁੜੀ ਦਾ ਮਰਡਰ ਹੋਇਆ ਮਰਡਰ ਹੋਣ ਤੋਂ ਬਾਅਦ ਜਿਹੜਾ ਮਤਲਬ ਮਰਡਰ ਹੋਣ ਤੋਂ ਬਾਅਦ ਤੁਸੀਂ ਮੰਨ ਕੇ ਚਲੋ 65 ਦਿਨ ਬਾਅਦ ਪਰਚਾ ਦਰਜ ਹੁੰਦਾ ਉਹ ਤੋਂ ਬਾਅਦ ਜਿਹੜੇ ਫਿਰ ਪਰਚਾ ਦਰਜ ਹੁੰਨ ਤੋਂ ਬਾਅਦ ਬੰਦਾ ਸ਼੍ਰੀਆਮ ਘੁੰਮਦਾ ਸ਼੍ਰੀਆਮ ਚਰਚ ਲਾਉਂਦਾ ਮਤਲਬ ਐਡਾਕ ਦਬਾਅ ਬਣਾ ਰੱਖਿਆ ਸੀ ਉਹ ਬੰਦੇ ਨੇ ਇਹਨਾਂ ਦੀ ਫੈਮਿਲੀ ਤੇ ਕਿ ਇਹਨੇ ਡਰਨ ਤੋਂ ਬਾਅਦ ਬੰਦੇ ਘਰ ਛੱਡ ਦਿੱਤੇ ਸੀਗੇ ਉਹ ਤੋਂ ਬਾਅਦ ਇਹਨਾਂ ਨੇ ਹੁਣ ਜਦੋਂ ਮੈਨੂੰ ਅਪਰੋਚ ਕੀਤੀ ਤਾਂ ਹੁਣ ਪੁਲਿਸ ਨੇ ਕਾਰਵਾਈ ਕਰਦੀ ਹੈ ਉਹਨਾਂ ਨੇ ਅਲੱਗ-ਅਲੱਗ ਟੀਮਾਂ ਆਪਣੀਆਂ ਭੇਜ ਚੁੱਕੀਆਂ ਮੋਹਾਲੀ ਦੀ ਟੀਮ ਵੀ ਭਲਾਈ ਹੈ ਕਿ ਉਹਨੂੰ ਅਰੈਸਟ ਕੀਤਾ ਜਾਵੇ ਤੇ ਸਾਨੂੰ ਪੁਲਿਸ ਨੇ ਅੱਜ ਬਹੁਤ ਪ੍ਰੋਤਸਾਹਿਤ ਅੱਜ ਪਹਿਲਾਂ ਚੱਲ ਨਹੀਂ ਸੀਗਾ ਪਰ ਨਹੀਂ ਕਿਹਾ ਜੀ ਉਹ ਤੁਸੀਂ ਉਹ ਪੁਲਿਸਾਂ ਨੇ ਤੇ ਵੀ ਕਾਰਵਾਈ ਹੋ ਗਈ ਜਿਹਨ ਬਿਲਕੁਲ ਉਹਨਾਂ ਤੁਸੀਂ ਅਸੀਂ ਹਾਈ ਕੋਰਟ ਜਾਵਾਂਗੇ ਜੀ ਇਹ ਤਾਂ ਕੋਈ ਸ਼ੱਕ ਨਹੀਂ ਜਦੋਂ ਜਾਵਾਂਗੇ ਤੇ ਦੂਜੀ ਗੱਲ ਜਿਹੜਾ ਕਿ ਉਹਨਾਂ ਨੇ ਪੈਸੇ ਖਾਤੇ ਸਭ ਸ਼ਰਾਮ ਕਹਿੰਦੇ ਪੈਸੇ ਖਾਤੇ ਸੀ ਪਹਿਲਾਂ ਆਪਾਂ ਤਾਂ ਕਹਿੰਦੇ ਪਹਿਲਾਂ ਵੀ ਵੀਡੀਓ ਚ ਬੋਲੇ ਕਿ ਉਹਨਾਂ ਨੇ ਪੈਸੇ ਲੈ ਦੇ ਕੇ ਸਾਰਾ ਕੁਝ ਜਿਹੜਾ ਹਸਪੀਟਲ ਚ ਪੈਸੇ ਦਿੱਤੇ ਹਸਪੀਟਲ ਚ ਵੀ ਦਿੱਤੇ ਆ ਉਸ ਤੋਂ ਬਾਅਦ ਜਿਹੜਾ ਪੁਲਿਸ ਨੂੰ ਜੋਤੀ ਆ ਤੁਹਾਨੂੰ ਜੋ ਸੌਰੀ ਜਿਹੜੇ ਜਤਿੰਦਰ ਜੋਤੀ ਜੀ ਨੇ ਇਹਨਾਂ ਨੂੰ ਵੀ ਪੈਸੇ ਦਿੱਤੇ ਨੇ ਦੱਸੋ ਵੀ ਪੈਸੇ ਲੈ ਕੇ ਕਿੱਥੋਂ ਤੱਕ ਅੱਜ ਫਿਰ ਮਤਲਬ ਉੱਥੇ ਆ ਇਸੀ ਇਮੀਡੀਅਟ ਦੀ ਵੱਡੀ ਤਾਕਤ ਐ ਕਿ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਕੋਈ ਹੋਰ ਮਾਮਲਾ ਇਦਾਂ ਦਾ ਵੀ ਬਹੁਤ ਸਾਰੇ ਹੋਣਗੇ ਜਿਹੜੇ ਜਸ਼ਨ ਗਿੱਲੂ ਕੱਲੋ ਕੀਤੇ ਗਏ ਹੋਣਗੇ ਜਿਹੜੇ ਲੋਕ ਡਰਦੇ ਅੱਜ ਸਾਹਮਣੇ ਨੇ ਜਿਵੇਂ ਕਿ ਬਲਜਿੰਦਰ ਪਾਸਟਰ ਤੋਂ ਬਹੁਤ ਸਾਰੀਆਂ ਕੁੜੀਆਂ ਸੀ ਜਿਹੜੇ ਸਾਹਮਣੇ ਬੋਲਣ ਤੋਂ ਡਰਦੀਆਂ ਸੀਗੀਆਂ ਅੱਜ ਦੇਖੋ ਕੁੜੀਆਂ ਸਾਹਮਣੇ ਆਈਆਂ ਉਹ ਅੱਜ ਬਲਜਿੰਦਰ ਸਿੰਘ ਸਲਾਖਾਂ ਦੇ ਵਿੱਚ ਐ ਤੇ ਜਸ਼ਨ ਗਿੱਲ ਵੀ ਅੱਜ ਪੁਲਿਸ ਨੇ ਸਾਨੂੰ ਇੱਡਾ ਹੌਸਲਾ ਦਿੱਤਾ ਕਿ ਉਹ 2-4 ਦਿਨਾਂ ਚ ਅਰੈਸਟ ਹੋਊਗਾ ਸੀ ਤਿਆਰੀਆਂ ਦੇ ਕੇ ਆ ਰਿਹਾ ਕੋਈ ਪ੍ਰੂਫ ਹੈਗੇ ਪੈਸੇ ਦਿੱਤੇ ਦੇਖੋ ਜੀ ਸ਼ਰਿਆਮ ਹੀ ਕਹਿੰਦਾ ਸੀਗਾ ਉਹ ਤਾਂ ਸ਼ਰਿਆਮ ਕਹਿੰਦਾ ਸੀ ਨਾ ਜਸ਼ਨ ਗੇ ਲੋ ਉਹ ਜਿਹੜੇ ਬੰਦੇ ਸਰਪੰਚ ਵਗੈਰਾ ਸੀਗੇ ਔਰ ਉਸ ਟਾਈਮ ਦੇ ਤੁਸੀਂ ਕੁਝ ਨਹੀਂ ਸਾਡਾ ਵਿਗਾੜ ਸਕਦੇ ਉਹਨਾਂ ਨੇ ਖੁਦ ਕਿਹਾ ਕਿ ਤੁਸੀਂ ਕੁਝ ਨਹੀਂ ਜੋ ਤੁਸੀਂ ਜਿੱਥੇ ਮਰਜ਼ੀ ਭੱਜ ਲੋ ਤੁਹਾਡਾ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ ਹੁਣ ਦੇਖੋ ਮੰਗ ਕੀ ਹੈ ਲਾਸਟ ਕੀ ਮੰਗ ਸਾਡੀ ਇਹ ਹੈ ਜਿਹੜੀ ਇੱਕ ਕਲਵੰਤ گور ਦਾ ਨਾਮ ਦਰਜ ਕੀਤਾ ਜਾਵੇ ਜਿਹਨੇ ਆਪਣੇ ਘਰ ਵਿੱਚ ਹਸਪੀਟਲ ਖੋਲ ਰੱਖਿਆ ਸੀਗਾ ਉਹਦਾ ਨਾਮ ਦਰਜ ਕੀਤਾ ਜਾਵੇ ਜਿਹੜੀ ਨੇ ਵਾਸ਼ਨ ਕੀਤਾ ਸੀਗਾ ਜਿਹੜੀ 304 ਦਾ ਰਸ ਹੈ 302 ਚ ਬਣਨੀ ਚਾਹੀਦੀ ਅਸੀਂ ਇਹੀ ਮੰਗ ਕੀਤੀ 302 ਬਣਨੀ ਚਾਹੀਦੀ 75 302 ਤਾਂ ਬਣਨੀ ਚਾਹੀਦੀ ਤੇ ਇਤਨਾ ਸਾਰਾ ਕੰਮ ਹੋਇਆ ਇਹ ਐਸਐਸਵੀ ਸਾਹਿਬ ਨੇ ਡੀਏਜੀ ਸਾਹਿਬ ਸਤਿੰਦਰ ਜੀ ਨੇ ਉਹਨੂੰ ਸਾਨੂੰ ਬਹੁਤ ਹੌਸਲਾ ਦਿੱਤਾ ਫੋਨ ਤੇ ਗੱਲ ਕੀਤੀ ਬਹੁਤ ਸਾਨੂੰ ਅਗਲੇ ਕਿ ਤੁਸੀਂ ਪਰੇਸ਼ਾਨ ਨਾ ਤੁਹਾਡੀ ਟੀਮਾਂ ਲੱਗ ਚੁੱਕੀਆਂ ਨੇ ਉਹ ਬੰਦਾ 2 ਤੋਂ 4 ਦਿਨ ਚ ਪੜਿਆ ਜਾਊਗਾ ਇਹਦੇ ਵਿੱਚ ਜਿਹੜਾ ਮਕਰਨਾ ਤੁਸੀਂ ਕਹਿ ਰਹੇ ਹੋ ਪਹਿਲਾਂ 126 ਨੰਬਰ ਮਕਰਨਾ ਆਲਰੇਡੀ ਪਹਿਲਾਂ ਦਰਜ ਹੈਗਾ ਥਾਣੇ ਦਿਨਾਂਗਰ ਵਿੱਚ 367304 ਇਹ ਤੇ ਮਕਰਨਾ ਦਰਜ ਹੈ। ਸੋ ਇਹ ਸਬੰਧੀ ਜਿਹੜਾ ਅਕਿਊਜ਼ ਜਸ਼ਨ ਗਿੱਲ ਜਿਹੜਾ ਹੈਗਾ ਉਹ ਪੀਓ ਡਿclare ਹੋ ਚੁੱਕਿਆ ਸੀ ਲੇਕਿਨ ਪਹਿਲਾਂ ਵੀ ਪੁਲਿਸ ਨੇ ਐਫਰਟਸ ਕਰਕੇ ਰੇਡ ਡੋੜਾ ਕੀਤੀ ਸੀ ਲੇਕਿਨ ਇਹ ਭਜਿਆ ਹੋਇਆ ਸੀ। ਸੋ ਮਾਂਜੂ ਬਦਲਦੂ ਵੱਲੋਂ ਪੀਓ ਟੂ ਵੇਅ ਹੁਣ ਤੋਂ ਬਾਅਦ ਹੁਣ ਫਰਦਰ ਅਸੀਂ ਟੀਮਾਂ ਅਸੀਂ ਅੱਗੇ ਲਵਾ ਕੇ ਡੀਐਸਪੀ ਇਹ ਮੋਲਕ ਡੀਐਸਪੀ ਡੇ ਉਹਨਾਂ ਦੀ ਸੂਪਰਵਾਈਜ਼ਨ ਦੇ ਵਿੱਚ ਸਨਚਾਰਸੀ ਆਈਏ ਤੇ ਐਸਚੂ ਦੀਨਾਨਗਰ ਸਮੇਤ ਹੋਰ ਕੁੱਛ ਪਾਰਟੀ ਲਗਾਈਆਂ ਗਈਆਂ ਨੇ ਉਹ ਜੰਦੀ ਅਸੀਂ ਜਸ਼ਨ ਗਿਲਮਰ ਕਪਤਾਰ ਕਰ ਲਾਂ ਸਰ ਇੰਨੀ ਟੇਲੇ ਕੋ ਵਰਤੇ ਕਿ ਦੋ ਸਾਲ ਤੋਂ ਬਾਅਦ ਲੰਮਾ ਕੰਮ ਕੀ ਕਰਨ ਲਿਆ ਸਰ ਨਾਚਾ ਨਹੀਂ 2023 ਤੋਂ ਉਸ ਟਾਈਮ ਨਹੀਂ ਨੇ ਇਸ ਪੁਲਿਸਫਲ ਅਫਰਟਸ ਕੀਤੇ ਗਏ ਸੀ ਲੇਕਿਨ ਕਾਫੀ ਇਹਨੂੰ ਟੈਸਟ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਜਿਹੜਾ ਹੈਗਾ ਫਰਦਰ ਜਿਹੜਾ ਹੁਣ ਅਸੀਂ ਜਿਹੜੀ ਹੈਗੀ ਹੈ ਉਹਦੀਆਂ ਟੀਮਾਂ ਲਾ ਕੇ ਇੱਕ ਮਾਂਜੂ ਅਦਾਲਤ ਨੂੰ ਕਲੀਅਰ ਹੋ ਗਿਆ ਸੀ ਜੋ ਪ੍ਰੋਸੈਸ ਨੂਰ ਦਾ ਪ੍ਰੋਸੈਸ ਹੁੰਦਾ ਸੂ ਫਰਦਰ ਦਾ ਇੱਕ ਭਰਾ ਸੀ ਇਹਨੂੰ ਅਰੈਸਟ ਕੀਤਾ ਇਸੇ ਕੇਸ 'ਚ ਅਸੀਂ ਨੋਮੀਨੇਟ ਕਰ ਰਹੇ ਹਾਂ ਉਹਦਾ ਨਾਮ ਹੈਗਾ ਪ੍ਰੇਮ ਸਿੰਘ ਸੂ ਫਰਦਰ ਜਿਹੜੇ ਹੋਰ ਵੀ ਇਹਦੇ ਮੈਂਬਰ ਜਿਹੜੇ ਆ ਕਿ ਜਿਹਨੂੰ ਸ਼ੈਲਟਰ ਦੇਣਗੇ ਜਾਂ ਇਹਨੂੰ ਪਨਾਹ ਦੇਣਗੇ ਅਸੀਂ ਉਹਨਾਂ 'ਤੇ ਵੀ ਕਾਰਵਾਈ ਕਰਾਂਗੇ ਜਿਸ ਤਰ੍ਹਾਂ ਇਹ ਪ੍ਰਵਾਲੂ ਕਿਹਾ ਜਾ ਰਿਹਾ ਕਿ ਉਹਦੀ ਪਨਾਹ ਜਾਂ ਹੋਰ ਰਿਸ਼ਤਰ ਵੀ ਕੀਤੇ ਗਏ ਰੌਨਡ ਅਪ ਹਾਂ ਬਿਲਕੁਲ ਇਹਦਾ ਭਰਾ ਅਰੈਸਟ ਕੀਤਾ ਹੈਗਾ ਲੇਕਿਨ ਫਰਦਰ ਜਿਹੜੇ ਹੈਗਾ ਹੋਰ ਵੀ ਜਿਹੜੇ ਮੈਂਬਰ ਨੇ ਅਸੀਂ ਸਾਰੇ ਇਹਨਾਂ ਦੇ ਜਗ੍ਹਾ ਤੇ ਚੈੱਕ ਕਰ ਰਹੇ ਹਾਂ ਰੇਡਾ ਕਰ ਰਹੇ ਹਾਂ ਤੇ ਜਲਦੀ ਇਹਨੂੰ ਅਸੀਂ ਅਰੈਸਟ ਕਰ ਲਵਾਂ ਕਿੱਥੋਂ ਰੌਨਡ ਅਪ ਕੀਤਾ ਗਿਆ ਉਹਨੂੰ ਭਰਾ ਦਾ ਇਹ ਉਹ ਜੰਮੂ ਜੰਮੂ ਤੋਂ ਕੀਤਾ ਗਿਆ ਕੋਈ ਲੋਕੇਸ਼ਨ ਵੀ ਟੈਸਕ ਜੰਮੂ ਦੇ ਲੋਕੇਸ਼ਨ ਬੋਲਦੀ ਵੀ ਕੋਈ ਪਾਸ ਤੋਂ ਸੀ ਸੋ ਸੀ ਅਸੀਂ ਇਸ ਟੈਕਨੀਕਲ ਟੀਮਾ ਤੋਂ ਲਾ ਕੇ ਅਸੀਂ ਜੰਮੂ ਸਾਈਡ ਤੋਂ ਹੀ ਲੈ ਕੇ ਆਂਦੇ ਹਾਂ ਅਸੀਂ ਸਰ ਮਹਾਲੀ ਤੋਂ ਵੀ ਟੀਮ ਮਹਾਲੀ ਤੋਂ ਕੋਈ ਟੀਮ ਆਈ ਕੋਈ ਮਹਾਲੀ ਤੋਂ ਕੋਈ ਚੈਕਿੰਗ ਬਣਾਉਣ ਗਈ ਟੀਮ ਕੋ ਬਖਰੀ ਨਹੀਂ ਬਿਲਕੁਲ ਨਹੀਂ ਅਸੀਂ ਸਾਰੀ ਟੈਕਨੀਕਲ ਅਸਿਸਟੈਂਸ ਲੈ ਰਹੇ ਹਾਂ ਅਸੀਂ ਕਿਉਂਕਿ ਉਹਨੂੰ ਅਰੈਸਟ ਕਰਨ ਲਈ ਕੋਈ ਸੀ ਜਿਹੜੀ ਜਿਹੜੀ ਮਹਾਲੀ ਟੈਕਨੀਕਲ ਟੀਮ ਹੈ ਜਾਂ ਉਹ ਜਿਹੜੀਆਂ ਜਿਹੜੀ ਵੀ ਜਿੱਥੇ ਵੀ ਕਿਤੇ ਤੁਹਾਨੂੰ ਲੋੜ ਪਈ ਅਸੀਂ ਉਹਨਾਂ ਨੇ ਅਸਿਸਟੈਂਸ ਮੰਗੀ ਸਰ ਰੋਗ ਲਾ ਰਹੇ ਪਰ ਉਹ ਵੀ 2 ਸਾਲ ਆ ਜਸਤਿ ਲਾਉਂਦੇ ਦੀ ਵੀਡੀਓ ਮੈਨੂੰ ਇਸ ਇੱਕ ਕੇਸ ਮੇਰੇ ਤੋਂ ਪਹਿਲਾਂ ਦਾ ਹੈਗਾ ਲੇਕਿਨ ਜਿੱਦੋਂ ਜਦੋਂ ਮੈਂ ਸਟੱਡੀ ਕੀਤਾ ਹੈਗਾ ਲੇਕਿਨ ਇਹਦੇ ਵਿੱਚ ਕਾਫੀ ਐਫਰਟਸ ਪੋਸੀਬਲੂ ਕੀਤੇ ਗਏ ਨੇ ਪਹਿਲੇ ਆਲਰੇਡੀ ਲੇਕਿਨ ਫਿਰ ਜਲਦੀ ਇਹਨੂੰ ਅਰੈਸਟ ਕਰਵਾ ਕੋਈ ਨਵੀਂ ਐਪਲੀਕੇਸ਼ਨ ਵੀ ਦੇ ਕੇ ਗਏ ਨੇ ਵੀ ਇਹ ਜਿਹੜੀ ਨਰਸ ਹੈਗੀ ਆ ਜਿਹੜੀ ਜਿਹਦੇ ਘਰ ਮੋਸ਼ਨ ਹੋਇਆ ਉਹਨੂੰ ਵੀ ਗ੍ਰਸਤਾਨੀ ਕੀਤਾ ਕਿ ਉਹਦੀ ਪਾਸ ਕੋਈ ਅਖਰੀ ਐਪਲੀਕੇਸ਼ਨ ਦੇ ਗਏ ਪਰ ਨੀ ਉਸ ਬਾਰੇ ਅਸੀਂ ਮੈਂ ਚੈੱਕ ਕਰ ਲਵਾਂਗਾ ਸਾਰੀ ਫਾਈਲ ਮੰਗਾ ਕੇ ਇਨਵੈਸਟੀਗੇਸ਼ਨ ਚੈੱਕ ਕਰ ਲਾਂਗੇ ਉਹਦਾ ਵਿੱਚ ਕੀ ਰੋਲ ਹੈਗਾ ਸਾਰਾ ਅਸੀਂ ਵੈਰੀਫਾਈ ਕਰਾਂਗੇ ਸਾ ਜਿਹੜੀ ਸੈੱਟ ਬਣਾਈ ਉਹਨਾਂ ਚਾਰ ਸਾਲ ਤੋਂ ਬਾਅਦ ਤੱਕ ਟ੍ਰਾਂਸਫਰ ਹੋ ਗਈ ਤੇ ਫਿਰ ਸਾਰੇ ਨਹੀਂ ਸੈੱਟ ਕੋਈ ਗੱਲ ਨਹੀਂ ਜੀ ਡੀਐਸਪੀ ਸਾਹਿਬ ਨੇ ਉਹ ਜੋ ਫਰਦਰ ਜਿਹੇ ਅਫਸਰ ਆਉਣਗੇ ਉਹਨੂੰ ਚੀਜ਼ ਨੂੰ ਫਾਲੋ ਕਰਨਗੇ ਲੇਕਿਨ ਕਿੰਨੇ ਅਧਿਕਾਰੀ ਦੀ ਟੀਮ ਬਣਾਈ ਹੈ ਕਿੰਨੇ ਅਧਿਕਾਰੀ ਦੀਆਂ ਟੀਮਾਂ ਕਿਹੜੇ-ਕਿਹੜੇ ਹੈਗੇ ਵਿੱਚ ਆ ਇਹਦੇ ਵਿੱਚ ਡੀਐਸਪੀ ਐ ਮੋਲਕ ਸਿੰਘ ਦੀ ਸੁਪਰਵਾਈਜ਼ਨ ਚ ਐਸਐਚਓ ਦਿਨਾ ਨਾਗਰ ਤੇ ਸਾਰੇ ਮੇਨ ਇਅਰ ਐਸਐਚਓ ਹੈ ਐਂਡ ਜਾਰਸੀ ਹੈ ਇਹ ਸਾਰੇ ਫਾਲੋਅ ਅਪ ਕਰਦੇ ਆ